ਸੋ ਤਿਆਰ ਰਹਿਣਾ ਚਾਹੀਦਾ ਜਦੋਂ ਜਿੱਥੇ ਆਵਾਜ਼ ਮਿਲਦੀ ਆ। ਯੂਨੀਅਨ ਦੀ ਤਾਕਤ ਬਣੋ, ਯੂਨੀਅਨ ਦਾ ਸਾਥ ਦਿਓ, ਯੂਨੀਅਨ ਤੁਹਾਡੇ ਨਾਲ ਹੀ ਆ। ਕੋਈ ਬੰਦਾ ਇਹ ਨਾ ਸੋਚੇ ਕਿ ਇੱਕ ਬੰਦਾ ਯੂਨੀਅਨ ਆ, ਬੜੇ ਮੈਸੇਜ ਮੂਸੇਜ ਪੈ ਜਾਂਦੇ। ਚੌਵੀ ਸੌ ਬੰਦਾ, ਚੌਵੀ ਸੌ ਬੰਦਾ ਬਾਕੀਆਂ ਨੂੰ ਇੱਕ ਇੱਕ ਸਾਲ। ਤਾਂ ਜਦੋਂ ਕੋਆਰਡੀਨੇਟਰ ਨਾਲ ਗੱਲ ਹੋਈ ਫੋਨ ਤੇ, ਸਿਰਫ ਫੋਨ ਤੇ, ਉਹ ਕਹਿੰਦੇ ਜੀ ਤੁਹਾਡੀ ਉਮਰ ਸੱਠ ਸਾਲ ਹੋ ਗਈ। ਇਹ ਕਹਿੰਦੇ ਜੀ ਸਾਨੂੰ ਤਾਂ ਲੈਟਰ ਜਾਰੀ ਹੋ ਗਿਆ, ਪੈਂਹਠ ਸਾਲ ਤੱਕ ਡਿਊਟੀ ਕਰ ਸਕਦਾ ਬੰਦਾ। ਫਿਰ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕੋਆਰਡੀਨੇਟਰ ਮੇਰੇ ਨਾਲ ਗੱਲ ਕਰ ਰਿਹਾ, ਸੱਠ ਸਾਲ ਤਾਂ ਇਹਦੀ ਵੀ ਆ, ਇਹ ਵੀ ਡਿਊਟੀ ਤੇ ਕਿਵੇਂ ਆ? ਸੋ ਕਹਿਣ ਦਾ ਮਤਲਬ ਹਮੇਸ਼ਾ ਰੂਲ ਉਹਦੇ ਤੇ ਹੁੰਦਾ ਜਿਹੜਾ ਥੱਲੇ ਹੁੰਦਾ, ਜਿਹੜਾ ਦਬਾਇਆ ਜਾਂਦਾ, ਜਿਹੜਾ ਦਬ ਜਾਂਦਾ, ਉਹਦੇ ਤੇ ਰੂਲ ਕੀਤਾ ਜਾਂਦਾ। ਸੋ ਦਬਣਾ ਹਟੋ, ਦਬਣਾ ਬੰਦ ਕਰੋ। ਇਹਨਾਂ ਨੂੰ ਮੈਂ ਇੱਕੋ ਹੀ ਗੱਲ ਕਹੀ ਸੀ, ਜਿਹੜੀ ਗੱਲ ਕਹਿੰਦੇ ਆ ਜ਼ਬਾਨੀ ਕਲਾਮੀ ਗੱਲ ਬੰਦ ਕਰ ਦਿਓ, ਉਹਨਾਂ ਨਾਲ ਲਿਖਤੀ ਗੱਲ ਕਰੋ, ਮੇਲ ਕਰੋ ਉਹਨਾਂ ਨਾਲ। ਉਹਨਾਂ ਨੂੰ ਕਹੋ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਮੇਲ ਤੇ ਕਰੋ। ਜਦੋਂ ਮੇਲ ਲੱਗੀ ਆਪ ਠੋਕ ਕੇ ਗੱਲ ਕਰਾਂਗੇ ਜੀ, ਆਹ ਦੇਖੋ ਆਹ ਪਿਆ। ਸੋ ਗੱਲਬਾਤ ਉਹੀ ਆ, ਸਾਨੂੰ ਪਹਿਲਾਂ ਤਾਂ ਆਪਦੇ ਹੱਕ ਪਛਾਣਨੇ ਪੈਣਗੇ, ਫਿਰ ਉਹਨਾਂ ਲਈ ਲੜਨ ਲਈ ਸਾਨੂੰ ਵਜ੍ਹਾ ਪਛਾਣਨੀ ਪਊਗੀ। ਜੇ ਮੇਰੀ ਮੈਨੂੰ ਮੇਰੀਆਂ ਚੀਜ਼ਾਂ ਮਿਲ ਰਹੀਆਂ, ਮੇਰੀਆਂ ਸਾਰੀਆਂ ਮੰਗਾਂ ਲਗਭਗ ਪੂਰੀਆਂ ਨੇ, ਇਹਦਾ ਮਤਲਬ ਇਹ ਨਹੀਂ ਕਿ ਕੱਲ੍ਹ ਨੂੰ ਮੇਰੇ ਨਾਲ ਨੁਕਸਾਨ ਨਹੀਂ ਹੋ ਸਕਦਾ, ਮੇਰੀ ਕੋਈ ਹੱਕ ਦੱਬੇ ਨਹੀਂ ਜਾ ਸਕਦੇ। ਨਹੀਂ, ਸਾਨੂੰ ਖੜਨਾ ਪਊਗਾ ਉਹਦੇ ਨਾਲ ਜਿਹਦਾ ਹੱਕ ਪੂਰਾ ਨਹੀਂ ਹੁੰਦਾ। ਉਹ ਗੁਰਦੇਵ ਸਿੰਘ ਜੀ ਨੂੰ ਹਰ ਵਾਰ ਕਿਹਾ ਕਿ ਜਦੋਂ ਵੀ ਲੋੜ ਪਈ ਆਪਾਂ ਜਾਵਾਂਗੇ। ਸੋ ਤਿਆਰ ਰਹਿਣਾ ਚਾਹੀਦਾ ਜਦੋਂ ਜਿੱਥੇ ਆਵਾਜ਼ ਮਿਲਦੀ ਆ। ਯੂਨੀਅਨ ਦੀ ਤਾਕਤ ਬਣੋ, ਯੂਨੀਅਨ ਦਾ ਸਾਥ ਦਿਓ, ਯੂਨੀਅਨ ਤੁਹਾਡੇ ਨਾਲ ਹੀ ਆ। ਕੋਈ ਬੰਦਾ ਇਹ ਨਾ ਸੋਚੇ ਕਿ ਇੱਕ ਬੰਦਾ ਯੂਨੀਅਨ ਆ, ਬੜੇ ਮੈਸੇਜ ਮੂਸੇਜ ਪੈ ਜਾਂਦੇ ਆ। ਬਹੁਤੇ ਸਾਥੀ ਆਪਣੇ ਪਿਆਰ ਕਰਨ ਵਾਲੇ ਬਹੁਤ ਨੇ, ਬਹੁਤ ਜ਼ਿਆਦਾ ਮੈਨੂੰ ਤਾਂ ਖਾਸ ਕਰਕੇ ਬੜਾ ਪਿਆਰ ਕਰਦੇ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ। ਕਈ ਵਾਰੀ ਤਾਂ ਮੈਨੂੰ ਹੈਰਾਨੀ ਵੀ ਹੁੰਦੀ ਆ ਕਿ ਜਿਉਂਦੇ ਜਾਗਦੇ ਬੰਦੇ ਨੂੰ ਤੁਸੀਂ ਇੰਨਾ ਪਿਆਰ, ਤੌਬਾ ਤੌਬਾ, ਇੱਕ ਬੰਦੇ ਨੂੰ ਸਵੇਰੇ ਸ਼ਾਮ ਇੱਕੋ ਹੀ ਗੱਲ, ਰਾਏ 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 ਰਾਏ। ਮੈਂ ਕਈ ਵਾਰ ਤਾਂ ਮੈਨੂੰ ਮੇਰਾ ਨਾਂ ਨਹੀਂ ਭੁੱਲਦਾ ਉਹਨਾਂ ਦੀ ਵਜ੍ਹਾ ਕਰਕੇ। ਬਹੁਤੇ ਭੁੱਲਣਾ ਵੀ ਚਾਹੁੰਦੇ ਹੋਣਗੇ, ਉਹ ਭੁੱਲਣ ਨਹੀਂ ਦਿੰਦੇ। ਸੋ ਇਸ ਨਹੀਂ, ਉਹ ਇੰਨਾ ਪਿਆਰ ਨਹੀਂ ਕਰਨਾ ਚਾਹੀਦਾ ਕਿਸੇ ਨੂੰ, ਪਰ ਇਹ ਕਿਸੇ ਕਿਸੇ ਦੇ ਹਿੱਸੇ ਹੁੰਦਾ ਜੀ, ਹਰੇਕ ਚੀਜ਼ ਨੂੰ ਪੋਜ਼ਿਟਿਵ ਲੈਣਾ ਚਾਹੀਦਾ। ਸੋ ਆਪਾਂ ਗੱਲ ਇਹੀ ਕਰਦੇ ਆਂ ਬਈ ਲੜੋ, ਸਭ ਤੋਂ ਪਹਿਲਾਂ ਲੜੋ। ਜੇ ਲੜ ਨਹੀਂ ਸਕਦੇ ਤਾਂ ਖੜੋ, ਜਿਹੜੇ ਤੁਹਾਡੇ ਲਈ ਲੜਦੇ ਆ ਉਹਨਾਂ ਲਈ ਖੜੋ। ਸੋ ਤਾਂ ਹੀ ਆਪਾਂ ਸੰਘਰਸ਼ ਜਿੱਤਾਂਗੇ, ਤਾਂ ਹੀ ਲੜਾਈਆਂ ਜਿੱਤਾਂਗੇ। ਸੋ ਅੱਗੇ ਦੀ ਰਣਨੀਤੀ ਆਪਾਂ ਸਾਰੀਆਂ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਤੈਅ ਕਰਾਂਗੇ। ਸੋ ਆਪਦੇ ਆਪ ਨੂੰ ਬਣਾਈ ਰੱਖੋ, ਬੈਠੇ ਰਹੋ, ਸਬਰ ਦਾ ਇਮਤਿਹਾਨ ਲੈ ਰਹੇ ਨੇ। ਸੋ ਆਪਣੇ ਸਾਥੀ ਵਿੱਚ ਪਹੁੰਚ ਚੁੱਕੇ ਨੇ ਆਪਣੇ। ਸੋ ਆਪਣਾ ਸਬਰ ਇਹ ਬਹੁਤ ਸਾਲਾਂ ਤੋਂ ਪਰਖਦੇ ਆ ਰਹੇ ਆ ਤੇ ਆਪਾਂ ਵੀ ਆਪਦੇ ਸਬਰ ਨੂੰ ਬਣਾਈ ਰੱਖਣਾ, ਟੁੱਟਣ ਨਹੀਂ ਦੇਣਾ।
ਹਾਂਜੀ ਸਰ ਜੀ, ਇਹ ਜਿਹੜਾ ਧਰਨਾ ਲਗਾਇਆ, ਕੀ ਮੰਗਾਂ ਤੁਹਾਡੀਆਂ?
ਅਸੀਂ ਜਿਹੜੀ ਅ, ਪੰਜਾਬ ਸਰਕਾਰ ਨੇ ਸਾਡੇ ਉੱਪਰ ਸੈਂਟਰ ਦੇ ਸਕੇਲ ਲਾਗੂ ਕੀਤੇ ਹੈਗੇ, ਉਹਨੂੰ ਰੱਦ ਕਰਵਾਉਣ ਦੇ ਲਈ ਤੇ ਪੰਜਾਬ ਦੇ ਜਿਹੜੇ ਸਕੇਲ ਆ ਮੁਲਾਜ਼ਮ ਦੇ ਤਨਖਾਹ ਲੈ ਕੇ ਉਹ ਜਾਰੀ ਕਰਵਾਉਣ ਦੇ ਲਈ ਅਸੀਂ ਆਏ ਹੋਏ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ, ਪੰਜਾਬ ਦੀ ਇਹੋ ਜਿਹੀ ਜਥੇਬੰਦੀ, ਭਾਵੇਂ ਉਹ ਹਸਪਤਾਲ ਦੇ ਮੁਲਾਜ਼ਮ ਨੇ, ਭਾਵੇਂ ਉਹ ਬਿਜਲੀ ਬੋਰਡ ਦੇ ਨੇ, ਟੀਚਰ ਨੇ, ਸਾਰੇ ਮੁਲਾਜ਼ਮ ਦੁਖੀ ਨੇ ਸਰਕਾਰ ਤੋਂ। ਤੇ ਜਿਹੜੇ ਇਹਨਾਂ ਨੇ ਨਵੇਂ ਪੇ ਸਕੇਲ ਲਾਗੂ ਕੀਤੇ ਆ, ਇੱਕ ਲੰਗੜਾ ਰੁਜ਼ਗਾਰ ਦਿੱਤਾ, ਜਿਹਦਾ ਵਿਰੋਧ ਕਰਨ ਦੇ ਲਈ ਅੱਜ ਸਾਰੇ ਇੱਥੇ ਆਏ ਹੋਏ ਨੇ ਤੇ ਇਹਦੀ ਬਹਾਲੀ ਕਰਾਏ ਤੋਂ ਬਿਨਾਂ ਅੱਜ ਅਸੀਂ ਇੱਥੋਂ ਉੱਠਾਂਗੇ। ਇਹੀ ਸਾਡੀ ਸਰਕਾਰ ਨੂੰ ਮੰਗ ਆ ਤੇ ਚੇਤਾਵਨੀ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile nine eight five five one seven one zero eight two.
ਤੁਸੀਂ ਦੇਖ ਰਹੇ ਹੋ News eighty-six Channel, Awaaz Sach Di.